ਥਾਣਾ ਕਾਠਗੜ੍ਹ ਵਿਖੇ ਪੁਲਿਸ ਨੇ ਇੱਕ ਮੁਲਜ਼ਮ ਕੋਲੋਂ 1005 ਨਸ਼ੀਲੀਆਂ ਗੋਲੀਆਂ ਕੀਤੀਆਂ ਬਰਾਮਦ। ਥਾਣਾ ਕਾਠਗੜ੍ਹ ਦੇ ਐਸਐਚਓ ਪਵਿੱਤਰ ਸਿੰਘ ਵੱਲੋਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਹਾਈਟੈਕ ਨਾਕਾ ਆਂਸਰੋ ਤੇ ਬੱਸਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਕਿ ਚੈਕਿੰਗ ਦੌਰਾਨ ਨੌਜਵਾਨ ਹੱਥ ਵਿੱਚ ਫੜੇ ਲਿਫਾਫੇ ਸਮੇਤ ਬੱਸ ਤੋਂ ਥੱਲੇ ਉਤਰਿਆ, ਜਿਸ ਨੇ ਇਹ ਲਿਫਾਫਾ ਪੁਲਿਸ ਨੂੰ ਦੇਖਦੇ ਹੋਏ ਨਹਿਰ ਵੱਲ ਸੁੱਟ ਦਿੱਤਾ ਤੇ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਜਦੋਂ ਇਹ ਲਿਫਾਫਾ ਚੈੱਕ ਕੀਤਾ, ਤਲਾਸ਼ੀ ਲਈ ਤਾਂ ਉਸ ਲਿਫਾਫੇ ਵਿੱਚੋਂ 1005 ਨਸ਼ੇ ਦੀਆਂ ਗੋਲੀਆਂ ਬਰਾਮਦ ਕੀਤੀਆਂ। ਇਹ ਮੁਲਜ਼ਮ ਲਖਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ ਵਾਸੀ ਚੱਕ ਸਿੰਘਾ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ। ਪੁਲਿਸ ਵੱਲੋਂ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਰਿਪੋਰਟ। ਵੀਡੀਓ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ।
ਤੁਸੀਂ ਇਹ ਮੁਲਜ਼ਮ ਫੜਿਆ, ਕਿਹੜੇ ਦੋਸ਼ ਵਿੱਚ ਫੜਿਆ ਜੀ? ਇਸ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਸਾਡੀ ਪੁਲਿਸ ਪਾਰਟੀ ਨੇ ਹਾਈਟੈਕ ਨਾਕਾ ਲਗਾਇਆ ਹੋਇਆ ਸੀ। ਦੌਰਾਨੇ ਹਾਈਟੈਕ ਨਾਕਾ ਆਂਸਰੋਂ ਚੈਕਿੰਗ ਚੱਲ ਰਹੀ ਸੀ ਸਾਡੀ। ਸਾਡੇ ਸ਼੍ਰੀਮਾਨ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਡੀਐਸਪੀ ਸਾਹਿਬ ਸ੍ਰੀ ਸ਼ਾਮ ਸੁੰਦਰ ਦੇ ਸਖਤ ਹੁਕਮ ਅਨੁਸਾਰ ਚੈਕਿੰਗ ਕਾਫੀ ਵੱਡੇ ਪੱਧਰ ਤੇ ਚੱਲ ਰਹੀ ਸੀ। ਜਦੋਂ ਇੱਕ ਬੱਸ ਰੋਪੜ ਸਾਈਡ ਵੱਲੋਂ ਆਈ, ਸਾਡੀ ਪੁਲਿਸ ਪਾਰਟੀ ਚੈਕਿੰਗ ਦੌਰਾਨ ਇੱਕ ਸ਼ਖਸ ਜਿਹੜਾ ਬੱਸ ਤੋਂ ਉਤਰ ਕੇ ਪੈਦਲ ਪਿੱਛੇ ਵੱਲ ਨੂੰ ਤੁਰ ਪਿਆ। ਸਾਡੇ ਸਬ ਇੰਸਪੈਕਟਰ ਜਗਤਾਰ ਸਿੰਘ ਨੇ ਜਦੋਂ ਉਹਨੂੰ ਨਾਂ ਪਤਾ ਪੁੱਛਿਆ ਤਾਂ ਉਹਦਾ ਨਾਂ ਦੱਸਿਆ ਨੇ ਲਖਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ, ਪਿੰਡ ਚੱਕ ਸਿੰਘ, ਇਹ ਥਾਣਾ ਗੜ੍ਹਸ਼ੰਕਰ ਚ ਪੈ ਰਿਹਾ ਪੈਂਦਾ ਜੀ। ਤੇ ਜਦੋਂ ਤਲਾਸ਼ੀ ਲਈ ਇਹਦੇ ਚੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਜੀ। ਨਸ਼ੀਲੀਆਂ ਗੋਲੀਆਂ ਹੈਗੀਆਂ ਅਲਪਾ ਜੋਨਨ, ਤੇ ਇਹਦੀ ਗਿਣਤੀ ਕੀਤੀ ਤਾਂ ਇਹ 1000 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਐਫਆਈਆਰ ਦਰਜ ਕਰਕੇ ਅਸੀਂ ਤਫਤੀਸ਼ ਅਮਲ ਚ ਲਿਆਂਦੀ ਆ। ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਕੇ ਕਰਕੇ ਫਿਰ ਰਿਮਾਂਡ ਤੇ ਪੁੱਛਗਿੱਛ ਕੀਤੀ ਜਾਊਗੀ।
ਕੋਈ ਪੁੱਛਗਿੱਛ ਦੌਰਾਨ ਨੇ ਦੱਸਿਆ ਕਿ ਇਹ ਨਸ਼ੇ ਕਰਨ ਦਾ ਆਦੀ ਹੈ ਜਾਂ ਕਿ ਵੀ ਸੇਲ ਕਰਨ ਲੈ ਕੇ ਨਸ਼ੇ ਦੀਆਂ ਗੋਲੀਆਂ?
ਪਹਿਲਾਂ ਇਹਨੇ ਦੱਸਿਆ ਜੀ ਮੈਂ ਨਸ਼ੇ ਕਰਦਾ, ਆਪ ਖੁਦ ਖਾਨਾ ਤੇ ਇਹ ਦਿੱਲੀ ਸਾਈਡ ਤੋਂ ਲੈ ਕੇ ਆਇਆ।
ਹਾਂ। ਜੀ।
ਇਹਦਾ ਪੂਰਾ ਐਡਰੈਸ ਤਸਦੀਕ ਕਰਾਂਗੇ ਕਿੱਥੋਂ ਲੈ ਕੇ ਆਇਆ ਜਾਂ ਇਹ ਅੱਗੇ ਕਿੱਥੇ ਵੇਚਦਾ, ਉਹ ਤਫਤੀਸ਼ ਦੌਰਾਨ ਸਾਹਮਣੇ ਆਇਆ। ਅਗਲੀ ਕਾਰਵਾਈ ਅਸੀਂ ਅਮਲ ਚ ਲਿਆਵਾਂਗੇ।
ਇਹਨੇ ਕੀ ਅੱਗੇ ਆ ਕੇ ਪਹਿਲੀ ਵਾਰ ਆਇਆ ਕਿ ਪਹਿਲੇ ਵੀ ਇਸ ਤਰ੍ਹਾਂ ਧੰਦਾ ਕਰਦਾ ਜੀ ਇਹ?
ਫਿਲਹਾਲ ਤਾਂ ਜੀ ਕਹਿੰਦਾ ਮੈਂ ਇੱਕ ਜਾਂ ਪਹਿਲੀ ਵਾਰੀ ਆਇਆ। ਰਿਮਾਂਡ ਤੇ ਅਸੀਂ ਪੁੱਛਗਿੱਛ ਤੇ ਤੱਥ ਸਾਹਮਣੇ ਆਉਣਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਜੀ ਸਰ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।